ਖਾਲੀ ਹੋਇਆ ਮਹਾਂ ਤੇ ਗੱਬਣ
ਨਾ, ਆਹ ਪੱਠ ਵੀ ਖਾਲੀ ਆ, ਆ ਵੀ।
ਉਹ ਵੀ ਖਾਲੀ ਹੈ ਪਰਲੀ ਵੀ।
ਕੈ ਰੁਪਈਆਂ ਦੀ ਹੈ ਜੀ?
ਇਹਦਾ ਨੌ ਹਜ਼ਾਰ ਮੰਗਦੇ ਨੇ।
ਨਾ ਨਾ, ਜਰਾ ਗਲਤ ਨੇ ਪੈਸੇ, ਜਾਇਜ਼ ਮੰਗ ਜੇ ਵੇਚਣੀ ਹੈ।
ਜਾਏ ਤੁਸੀਂ ਦੱਸ ਦਿਓ।
ਮੈਂ ਤਾਂ ਤੇਥੋਂ ਦਲਾਲੀ ਲੈਣੀ ਹੈ ਦੋ ਸੌ ਰੁਪਏ ਵਕਈ ਦੇ, ਦੋ ਸੌ ਅਗਲੇ ਤੋਂ ਵੱਧ ਲੈਣੀ ਨਹੀਂ। ਜਾਇਜ਼ ਪੈਸੇ ਮੰਗ ਲੈ।
ਜਾਏ ਤੁਸੀਂ ਦੱਸ ਦਿਓ।
ਮੈਂ ਰਾਇ ਕਰਕੇ ਦੱਸਦਾ ਅਗਲੇ ਨਾਲ।
ਇਹ ਲਗਾ ਉਹ ਬੱਚੋਂ
ਹੂੰ। ਲਓ ਜੀ, ਚਾਰ ਹਜ਼ਾਰ ਕਹਿੰਦੇ।
ਹਾਂਜੀ। ਨਹੀਂ ਜੀ।
ਪੰਦਰਾਂ ਦਾ ਜਰਾ ਹੈ।
ਹੂੰ। ਸਾਢੇ ਸੱਤ ਹਜ਼ਾਰ ਰੁਪਇਆ ਤਾਂ ਲੱਗੀ ਜਾਂਦਾ ਜੀ ਸਾਡਾ। ਆਹ ਫੋਨ ਨੰਬਰ ਦੇ ਕੇ ਗਏ ਆ ਉਹ ਤੇ ਬਾਈ, ਅਸੀਂ ਉਹਨਾਂ ਆਖਿਆ ਸਾਢੇ ਅੱਠ ਦੇਵਾਂਗੇ। ਉਹ ਵਾਲਾ ਜੇ ਇੰਨੇ ਦਿਨ ਹੋਏ, ਜਦੋਂ ਮਰਜ਼ੀ ਫੋਨ ਮਾਰ ਲਈ। ਮੁਕਤਸਰ
ਲਾ ਗਿਆ ਹੋਊ ਕੋਈ।
ਨਾ, ਹੁਣੀ ਗਿਆ ਬੰਦਾ ਆ, ਨੰਬਰ ਹੈਗਾ ਗਾ।
ਦੋਦੇ ਦੇ ਬੰਦੇ ਆ। ਆ ਹੁਣੀ ਗਏ ਆ, ਨੰਬਰ ਦੇ ਕੇ ਗਏ ਆ।
ਕੋਨੀ ਭਾਲਦੇ ਫਿਰਦੇ ਆ ਉਹ ਵੀ, ਜੇ ਨਾ ਸਾਨੂੰ ਕੋਨੀ ਮਿਲੀ ਅਸੀਂ ਉਹ ਲੈ ਜਾਂਗੇ। ਨੰਬਰ ਉਹ ਦੇ ਗਿਆ ਉਹ।
ਉਹ ਆਪੋ ਦਾ ਪੁਗਦਾ ਲਾਉਂਦੇ ਨੇ ਲੋਕ।
ਆਹ ਉਹਦਾ ਅਗਲੇ ਦੀ ਮਰਜ਼ੀ ਹੈ।
ਹਾਂ
ਤਿੰਨ ਲਾਉਣ ਵਾਲੇ ਵੀ ਹੈ, ਚਾਰ ਵਾਲੇ ਵੀ ਹੈ।
ਹਾਂ,
ਸਾਢੇ ਚਾਰ ਦੀ ਦਿੰਨਾ, ਪੰਜ ਦੀ ਦਿੰਨਾ।
ਨਹੀਂ ਜੀ ਨਹੀਂ, ਸਾਢੇ ਅੱਠ ਤੋਂ ਘੱਟ ਨਹੀਂ ਦਿੰਦੇ ਜੀ।
ਚੱਲੀਏ ਵੀ ਬਾਬਾ ਫਿਰ।
ਇਹਨਾਂ ਦੋ ਹੋਰ ਬੋਲ।
ਉਹ ਤਾਂ ਬਾਹਲਾ ਉੱਚਾ ਚੜਿਆ ਖੜਾ
ਨਾ।
ਦੇ ਦੇ, ਚੰਗਾ ਰਹੇਗਾ।
ਨਹੀਂ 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 ਨਹੀਂ,
ਨਹੀਂ, ਜਿਹੜਾ ਲੈ- ਜਿਹੜਾ ਕਹਿੰਦਾ ਸੀਗਾ ਮੈਂ ਲੈ ਜਾਊਂਗਾ, ਕੀ ਆਂਦਾ ਉਹ?
ਪਾਲੇ ਬੰਨ ਕੇ ਵੀ ਖੜਾਏ ਨੇ।
ਸਾਢੇ ਸੱਤ ਦੀ।
ਕੀ ਆਂਦਾ? ਸਾਢੇ ਸੱਤ ਦੀ ਆਂਦਾ ਲੈ ਜਾਊਂਗਾ।
ਹਾਂ ਹਾਂ, ਲੈ ਕੇ ਜਾਊ, ਗੱਲ ਕੀ ਕਰੀ।
ਕੀ ਕਰੀ ਗੱਲ ਮਾੜੀ ਜਿਹੀ ਉਹਦੇ ਨਾਲ। ਉਹ ਬਾਈ ਯਾਰ, ਮੇਰੇ ਕੋਲੋਂ ਮੈਂ ਬੰਦੇ ਨੂੰ ਲਿਆਵਾਂ ਮੈਂ ਇੱਥੇ ਜਿਹੜਾ ਕਰ ਤੁਹਾਡੇ ਨਾਲ ਅਹ, ਕਰਕੇ ਗਿਆ ਸੌਦਾ।
ਕਿਹੜੇ ਨੂੰ?
ਲੈ ਆ, ਲੈ ਆ, ਲੈ ਆ ਬਈ, ਲੈ ਆ,
ਲਿਆ।
ਆ ਜਾਓ ਰਾਜੂ,
ਜਾ ਬੁਲਾ ਲਿਆ,
ਚਲੋ ਠੀਕ
ਆਉਨੇ ਆਉਨੇ।
ਜਾ ਬੁਲਾ ਲਿਆ, ਜਾਓ ਬੁਲਾ ਲਿਓ।
ਇਹ ਚ ਕੀ ਹੋ ਜਾਣਾ, ਤੈਨੂੰ ਪੁੱਗਦੀ ਆ ਲੈ ਲਾ।
ਤੂੰ ਪੁੱਗਦੀ ਲੈ ਲਓ, ਨਹੀਂ ਯਾਰ ਇਹ ਜ਼ਿਲ੍ਹਾ ਕਰਨ ਦੀ ਕੀ ਲੋੜ ਹੈ ਜੀ?
ਬਹੁਤੇ ਚੱਲ ਆਪਣੇ ਕਦੀ ਜਦਾਈ ਕਰਨੀ ਹੈ, ਮਾਲ ਵੇਚਣਾ।
ਹਾਂ, ਜਦਾਈ ਕਾਹਦੇ
ਉਹ
ਆ ਵੀ ਤਾਂ ਲੜਾਈ।
ਵਾਸਤੇ?
ਮਜ਼ਾ ਕਈ ਵਾਰੀ ਬਾਈ ਲੈਣੀ ਨਹੀਂ ਹੁੰਦੀ, ਅਗਲਾ ਵੀ ਮਾਰ ਦਿੰਦਾ
ਅਗਲਾ ਬੰਨ ਕੇ ਖੜਾ
ਉਹ ਯਾਰ ਜੇ ਨਾ
ਆ।
ਜਾਂਦਾ, ਮੈਂ ਵੀ ਬੰਨ ਕੇ ਖੜਾ
ਚਲੋ ਠੀਕ ਹੈ,
ਲਿਜਾਊਗਾ ਮਜਾਕ ਜਾਵਾਂ ਯਾਰ, ਸਾਡੇ ਕੋਲੇ
ਹੁੰਦਾ ਲੋਕਾਂ ਨੂੰ।
ਤੇਰੀ ਚੀਜ਼ ਹੈ,
ਫਾਰਮ ਆ, ਅਸੀਂ ਘਰੇ ਲੈ ਜਾਂਗੇ। ਕੀ ਕੋਈ
ਗੱਲ ਕੀ ਜਦਾਈ ਹੈ
ਤੇਰੀ ਚੀਜ਼ ਹੈ। ਸਾਡੀ
ਡੱਕਾ ਪਾਉ ਸਾਡੇ ਬਾਹਰ
ਬਾਬਾ?
ਸਾਡੀ ਵੀ ਗੱਲ ਗਲਤ ਹੈ ਕਹਿਣ ਦੀ,
ਬੀਜੀ ਬੈਠੇ ਹੋ ਅਸੀਂ।
ਕੋਈ ਜਦਾਈ ਨਹੀਂ ਕਿਸੇ
ਜਦਾਈ
ਅਗਲੇ
ਨਾਲ।
ਇਹਨਾਂ ਨੂੰ
ਦੀ ਚੀਜ਼ ਹੈ,
ਦਾ ਕਾਹਦੀ ਹੈ,
ਹਾਂ
ਗੱਲ ਸੁਣ,
ਤੇਰੀ ਚੀਜ਼ ਹੈ, ਭੁਗਤੇ ਨਾ ਲਵੇ।
ਉਹਦਾ ਪੁੱਗਦੇ ਦਾ ਯਾਰ।
ਬਹੁਤੇ ਲੋਕ ਅਗਲਾ ਕਹਿੰਦਾ ਮੁੱਲ ਲਾ ਕੇ ਬੰਨ ਕੇ ਕੱਸ ਕੇ ਛੱਡ ਦੇ, ਲੈਣ ਆਉਂਦੇ ਨਹੀਂ।
ਹਾਂ, ਲੈਣਾ।
ਯਾਰ ਜਮਾ ਰਾਮ ਦਾ ਮੈਂ ਤੁਹਾਨੂੰ ਦੱਸਤਾ ਸੀ ਵੀ
ਅਗਲਾ ਕਹਿੰਦਾ ਮੈਂ ਲੈ ਜੂ, ਫੋਨ ਕਰਦੀ।
ਹਾਂ,
ਤੂੰ ਫੋਨ
ਨਾਲ ਜਾਣਗੇ ਅਸੀਂ ਘਰੇ ਲੈ
ਇੱਥੇ ਜਾ ਕੇ ਗੱਲ ਹੋ ਜਾਂਦੀ ਆ।
ਕਰੇਗਾ, ਤੂੰ ਕਰੇਗਾ ਫੋਨ, ਅਗਲਾ ਕਹੂਗਾ ਜੀ ਮੈਂ ਤਾਂ ਲੈ ਲਈ ਇੰਨੇ ਦੀ, ਹੁਣ ਇੰਨੇ ਦੀ ਦੇਣੀ ਹੈ, ਮੈਂ ਆਵਾਂ।
ਇੰਨੇ ਦੀ
ਇਹ ਗੱਲਾਂ ਕਈ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ।
ਹੋ ਜਾਂਦੀਆਂ।
ਲੈ ਫੜ, ਸਾਰੀਆਂ ਗੱਲਾਂ ਛੱਡ, ਦੇਈ ਨਾ ਦੇਈ, ਪੂਰੀ ਛੀ ਦੀ ਵੇਚ ਦੇ ਦੇ।
ਨਹੀਂ ਨਹੀਂ ਬਈ, ਨਾ।
ਫੰਡਰ ਹੈ ਹਜੇ।
ਬਾ ਫੰਡਰੀ ਆ, ਫੰਡਰ ਕਰਕੇ ਹੀ ਦਿੰਨੇ ਆ।
ਹੂੰ।
ਜੇ ਤਾਂ ਅਸੀਂ ਕਹੀਏ ਵੀ ਫੋਨ ਵਾਲੀ ਆ।
ਪੂਰਾ ਰੇਟ ਵਧੀਆ ਲਾਤਾ ਆਪਾਂ ਨੇ ਹੁਣ ਵੀ ਚੱਲ ਸਾਡੇ ਵੀ ਦੋ ਰੁਪਏ ਬਣ ਜਾਣਗੇ।
ਨਾ ਨਾ,
ਲੈ
ਨਹੀਂ, ਕੱਚੇ ਪੈਸੇ ਨਹੀਂ ਲਾਏ।
ਨਹੀਂ ਬਈ,
ਕੱਚੇ ਮੈਂ
ਮੈਂ ਤੂੰ ਵੱਡੀਆਂ ਫੜ
ਕੱਚੇ ਆ।
ਲਾਉਂਦਾ ਹੀ ਨਹੀਂ, ਕੱਚੇ ਮੈਂ ਲਾਉਂਦਾ ਨਹੀਂ ਹੈਗਾ।
ਕੋਈ ਨਹੀਂ।
ਵੱਡੀਆਂ ਫੜ ਪਾ ਦੇ ਵਿੱਚ।
ਫੇਰ
ਆਹੀ ਪੱਠਾ ਨਾ ਜਰਾ, ਆਹ ਹੈ, ਆਹ ਹੈ।
ਹਾਂ ਹਾਂ ਹਾਂ, ਇਹੀ ਹੈ।
ਇਹਦੀ ਗੱਲ ਦੀ ਗੱਲ।
ਹਾਂ, ਦੇ ਦੇ, ਐਡੀ ਕੋਈ ਗੱਲਬਾਤ ਨਹੀਂ ਹਜੇ ਫੰਡਰ ਹੈ,
ਨਹੀਂ ਬਾਈ, ਨਹੀਂ। ਨਾ ਨਾ ਨਾ।
ਉਹਨਾਂ ਨੇ ਪੁੱਛ ਲੈਣਾ।
ਅੜੀ ਨਾ ਕਰ।
ਨਾ,
ਰੇਟ ਬਹੁਤ ਵਧੀਆ ਲੱਗੀ ਜਾਂਦਾ ਅੰਕਲ।
ਕੋਈ ਨਹੀਂ, ਵਧੀਆ ਸਾ- ਕੋਈ ਨਹੀਂ।
ਦੋ ਸੌ ਉੱਤੇ ਦਿੰਨੇ, ਸਾਢੇ ਛੇ ਦੀ ਦਿੰਨੇ ਆ।
ਨਾ ਨਾ।
ਚੱਲੀ ਬਾਈ।